ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਟੀਟੀਸੀ ਗਾਹਕਾਂ ਲਈ ਵੱਡੀ ਖੁਸ਼ਖਬਰੀ, ਟਿਕਟਾਂ ਤੇ ਟੋਕਨਸ ਦੀ ਵਰਤੋਂ ਕਰਨ ਦੀ ਅੰਤਿਮ ਤਾਰੀਖ ਕੀਤੀ ਗਈ ਅਗਲੇ ਸਾਲ ਇੱਕ ਜੂਨ ਤੱਕ। ਕੈਨੇਡਾ ਪੋਸਟ ਦੀ ਹੜਤਾਲ ਤੋਂ ਬਾਅਦ ਲੱਖਾਂ ਲੋਕ ਪ੍ਰਭਾਵਿਤ, ਸਸਕੇਚਵਾਨ ਦੇ ਲੋਕਾਂ ਨੂੰ ਨਹੀਂ ਮਿਲ ਰਹੇ ਪਾਸਪੋਰਟ। ਫਲਾਈਟ ਦੀਆਂ ਰੁਕਾਵਟਾਂ ਦਾ ਸਾਹਮਣਾ ਕਰ ਰਹੇ ਯਾਤਰੀਆਂ ਦੇ ਲਈ ਵੱਡੀ ਖੁਸ਼ਖਬਰੀ, ਕੈਨੇਡੀਅਨ ਪ੍ਰਸਤਾਵਾਂ ਦੇ ਤਹਿਤ ਵਧੇਰੇ ਸੁਰੱਖਿਆ ਮਿਲ ਸਕਦੀ ਹੈ ਲਾਜ਼ਮੀ। ਹਰਸ਼ਨਦੀਪ ਸਿੰਘ ਦੇ ਕਤਲ ਵਾਲੀ ਥਾਂ ਨੂੰ ਕੀਤਾ ਗਿਆ ਬੰਦ, ਪੁਲਿਸ ਨੇ ਵਸਨੀਕਾਂ ਤੋਂ ਇਮਾਰਤਾਂ ਕਰਵਾਈਆਂ ਖਾਲੀ। ਟੀਟੀਸੀ ਗਾਹਕਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਹੈ। ਇਸ ਕ੍ਰਿਸਮਸ ਦੇ ਮੌਕੇ ਤੇ, ਨਿਊ ਈਅਰ ਦੇ ਮੌਕੇ ਦੇ ਉੱਤੇ ਫੈਡਰਲ ਸਰਕਾਰ ਨੇ ਤੇ ਟੀਟੀਸੀ ਨੇ ਗਾਹਕਾਂ ਨੂੰ ਇੱਕ ਵੱਡਾ ਤੋਹਫਾ ਦਿੱਤਾ ਹੈ। ਟਿਕਟਾਂ ਅਤੇ ਟੋਕਨਸ ਦੀ ਵਰਤੋਂ ਕਰਨ ਦੀ ਅੰਤਿਮ ਤਾਰੀਖ ਨੂੰ ਵਧਾ ਦਿੱਤਾ ਗਿਆ ਹੈ। ਹੁਣ ਇਹ ਅੰਤਿਮ ਮਿਤੀ ਇੱਕ ਜੂਨ ਦੋ ਹਜ਼ਾਰ ਪੱਚੀ ਹੋ ਗਈ ਹੈ। ਟ੍ਰਾਂਜ਼ਿਟ ਏਜੰਸੀ ਦਾ ਕਹਿਣਾ ਹੈ ਕਿ ਟੀਟੀਸੀ ਗਾਹਕ ਅਗਲੇ ਸਾਲ ਤੱਕ ਟਿਕਟਾਂ, ਟੋਕਨਸ ਅਤੇ ਡੇ ਪਾਸਾਂ ਦੀ ਵਰਤੋਂ ਕਰਨ ਦੇ ਯੋਗ ਹੋਣਗੇ। ਅਕਤੂਬਰ 'ਚ ਗਾਹਕਾਂ ਨੂੰ ਇਹ ਦੱਸਣ ਤੋਂ ਬਾਅਦ ਕਿ ਇਕੱਤੀ ਦਸੰਬਰ ਆਖਰੀ ਦਿਨ ਹੋਵੇਗਾ ਜੋ ਭੁਗਤਾਨ ਦੇ ਫਾਰਮ ਸਵੀਕਾਰ ਕੀਤੇ ਗਏ ਨੇ। ਟ੍ਰਾਂਜ਼ਿਟ ਏਜੰਸੀ ਨੇ ਇਸ ਮਹੀਨੇ ਇਸ ਨੂੰ ਇੱਕ ਜੂਨ ਦੋ ਹਜ਼ਾਰ ਪੱਚੀ ਤੱਕ ਵਧਾਉਣ ਦਾ ਫੈਸਲਾ ਕਰ ਲਿਆ ਹੈ। ਟੀਟੀਸੀ ਨੇ ਆਪਣੀ ਵੈਬਸਾਈਟ ਤੇ ਛੇ ਦਸੰਬਰ ਦੇ ਇੱਕ ਨੋਟਿਸ 'ਚ ਕਿਹਾ ਹੈ ਕਿ ਉਹ ਗਾਹਕਾਂ ਨੂੰ ਉਹਨਾਂ ਦੀਆਂ ਬਾਕੀ ਟਿਕਟਾਂ, ਟੋਕਨਸ ਅਤੇ ਡੇ ਪਾਸਾਂ ਦੀ ਵਰਤੋਂ ਕਰਨ ਲਈ ਹੋਰ ਸਮਾਂ ਦੇਣਾ ਚਾਹੁੰਦਾ ਹੈ, ਕਿਉਂਕਿ ਬਾਅਦ 'ਚ ਰਿਫੰਡ, ਐਕਸਚੇਂਜ ਜਾਂ ਕ੍ਰੈਡਿਟ ਪ੍ਰਦਾਨ ਨਹੀਂ ਕੀਤੇ ਜਾਣਗੇ। ਇਹ ਬਦਲਾਅ ਟੀਟੀਸੀ ਦੇ ਚੱਲ ਰਹੇ ਕਿਰਾਏ ਦੇ ਆਧੁਨਿਕੀਕਰਨ ਦੇ ਹਿੱਸੇ ਵਜੋਂ ਕੀਤੇ ਜਾ ਰਹੇ ਨੇ, ਜੋ ਕਿ ਦੋ ਹਜ਼ਾਰ ਉੱਨੀ 'ਚ ਸ਼ੁਰੂ ਹੋਇਆ ਸੀ, ਜਦੋਂ ਟੀਟੀਸੀ ਨੇ ਸਬਵੇ ਸਟੇਸ਼ਨਸ ਦੇ ਵਿੱਚ ਇਹਨਾਂ ਨੂੰ ਵੇਚਣਾ ਬੰਦ ਕਰ ਦਿੱਤਾ ਸੀ। ਟ੍ਰਾਂਜ਼ਿਟ ਏਜੰਸੀ ਨੇ ਅਕਤੂਬਰ 'ਚ ਕਿਹਾ ਕਿ ਗਾਹਕਾਂ ਨੇ ਉਦੋਂ ਤੋਂ ਪ੍ਰੈਸਟੋ ਕਿਰਾਏ ਦੀ ਟੈਪ ਐਂਡ ਰਾਈਡ ਸਹੂਲਤ ਨੂੰ ਅਪਣਾ ਲਿਆ ਹੈ, ਜਿਸ 'ਚ Presto card, Presto tickets, mobile wallet ਵਿੱਚ ਪ੍ਰੈਸਟੋ ਅਤੇ ਡੈਬਿਟ ਅਤੇ ਕ੍ਰੈਡਿਟ ਕਾਰਡ ਭੁਗਤਾਨ ਸ਼ਾਮਿਲ ਨੇ। ਇਹ ਵੀ ਕਿਹਾ ਗਿਆ ਹੈ ਕਿ ਅੱਜ ਇੱਕ ਪ੍ਰਤੀਸ਼ਤ ਤੋਂ ਵੀ ਘੱਟ ਗਾਹਕ ਟੀਟੀਸੀ ਦੀ ਸਵਾਰੀ ਕਰਨ ਲਈ ਵਿਰਾਸਤੀ ਕਿਰਾਏ ਦੇ ਨਾਲ ਭੁਗਤਾਨ ਕਰਦੇ ਨੇ। ਟੀਟੀਸੀ ਟੋਕਨ ਉੱਨੀ ਸੌ ਚੁਰੰਜਾ ਦੇ ਵਿੱਚ ਪੇਸ਼ ਕੀਤੇ ਗਏ ਸਨ, ਜਦੋਂ ਕੈਨੇਡਾ ਦੀ ਪਹਿਲੀ ਸਬਵੇ ਪ੍ਰਣਾਲੀ ਨੇ ਟੋਰਾਂਟੋਨੀਅਨਾਂ ਦੀ ਸੇਵਾ ਕਰਨੀ ਸ਼ੁਰੂ ਕੀਤੀ ਸੀ। ਇੱਕ ਯੁੱਗ ਦੇ ਅੰਤ ਨੂੰ ਦਰਸਾਉਂਦਿਆਂ ਹੋਇਆਂ ਮਾਰਚ ਦੋ ਹਜ਼ਾਰ ਤੇਈ ਵਿੱਚ ਆਈਕੋਨਿਕ ਟੀਟੀਸੀ ਟੋਕਨਸ ਵਿੱਚੋਂ ਆਖਰੀ ਨੂੰ ਤੀਜੀ ਧਿਰ ਦੇ ਰਿਟੇਲਰਸ ਦੁਆਰਾ ਵੇਚਿਆ ਗਿਆ ਸੀ। ਇੱਕ ਜੂਨ ਦੋ ਹਜ਼ਾਰ ਪੱਚੀ ਤੋਂ ਟੀਟੀਸੀ ਸਿਰਫ ਇੱਕ ਭੌਤਿਕ ਜਾਂ digital Presto card, Presto ticket, debit ਜਾਂ ਕ੍ਰੈਡਿਟ ਕਾਰਡ ਦੀ ਵਰਤੋਂ ਕਰਕੇ ਭੁਗਤਾਨ ਕੀਤੇ ਕਿਰਾਏ ਨੂੰ ਸਵੀਕਾਰ ਕਰੇਗਾ, ਜਿਸ ਵਿੱਚ ਐਪਲ ਜਾਂ ਗੂਗਲ ਵਾਲਟ ਵਿੱਚ ਸਟੋਰ ਕੀਤੇ ਗਏ ਵੀ ਸ਼ਾਮਿਲ ਹੋਣਗੇ। ਨਗਦ ਭੁਗਤਾਨ ਹਜੇ ਵੀ ਸਟੇਸ਼ਨ ਦੇ ਕਿਰਾਏ ਦੇ ਬਕਸੇ ਦੇ ਵਿੱਚ ਕੀਤੇ ਜਾ ਸਕਦੇ ਨੇ ਤੇ ਬੱਸਿਸ ਅਤੇ ਸਟਰੀਟ ਕਾਰਸ ਦੇ ਵਿੱਚ ਸਵੀਕਾਰ ਕੀਤੇ ਜਾਣਗੇ।
ਗਾਹਕ ਸਬਵੇ ਸਟੇਸ਼ਨਸ ਦੇ ਵਿੱਚ ਕਿਰਾਇਆ ਵੈਂਡਿੰਗ ਮਸ਼ੀਨਸ ਤੋਂ ਪ੍ਰੈਸਟੋ ਕਾਰਡ ਅਤੇ ਟਿਕਟਸ ਖਰੀਦਣ ਲਈ ਨਕਦੀ ਦੀ ਵਰਤੋਂ ਕਰ ਸਕਦੇ ਨੇ। ਕੈਨੇਡਾ ਪੋਸਟ ਦੀ ਹੜਤਾਲ ਤੋਂ ਬਾਅਦ ਵੀ ਹਜ਼ਾਰਾਂ ਲੋਕ ਪਰੇਸ਼ਾਨ ਵਿਖਾਈ ਦੇ ਰਹੇ ਨੇ। ਸਸਕੇਚੁਆਨ ਦੇ ਲੋਕ ਹਜੇ ਵੀ ਪਾਸਪੋਰਟਾਂ ਦੀ ਉਡੀਕ ਕਰ ਰਹੇ ਨੇ, ਖਾਸ ਕਰਕੇ ਉਹ ਲੋਕ ਜਿਨ੍ਹਾਂ ਨੇ ਨਿਊ ਇਅਰ ਦੇ ਮੌਕੇ ਉੱਤੇ ਵਿਦੇਸ਼ ਜਾ ਕੇ ਛੁੱਟੀਆਂ ਸੈਲੀਬ੍ਰੇਟ ਕਰਨ ਦਾ ਮਨ ਬਣਾਇਆ ਹੋਇਆ ਹੈ। ਕੈਨੇਡਾ ਪੋਸਟ ਸਟ੍ਰਾਈਕ ਬੈਕਲੌਗ ਸਿਰਫ ਛੁੱਟੀਆਂ ਦੇ ਤੋਹਫਿਆਂ ਤੋਂ ਵੱਧ ਪ੍ਰਭਾਵਿਤ ਕਰ ਰਿਹਾ ਹੈ। ਹਜ਼ਾਰਾਂ ਕੈਨੇਡੀਅਨ ਆਪਣੇ ਪਾਸਪੋਰਟਸ ਦੀ ਉਡੀਕ ਕਰ ਰਹੇ ਨੇ। ਸਸਕੇਟੂਨ ਤੋਂ ਮਾਈਕ ਬਰਟਨ ਆਪਣੇ ਪਾਸਪੋਰਟ ਲਈ ਛੇ ਹਫ਼ਤਿਆਂ ਤੋਂ ਉਡੀਕ ਕਰ ਰਿਹਾ ਹੈ ਅਤੇ ਉਸ ਦੀ ਫਲਾਈਟ ਦੋ ਜਨਵਰੀ ਨੂੰ ਰਵਾਨਾ ਹੋਵੇਗੀ। ਬਰਟਨ ਪਰਿਵਾਰ ਦੇ ਨਾਲ ਮੈਕਸੀਕੋ ਦੀ ਯਾਤਰਾ ਤੇ ਨਿਕਲ ਰਿਹਾ ਹੈ। ਸਰਵਿਸ ਕੈਨੇਡਾ ਨੇ ਬਰਟਨ ਨੂੰ ਦੱਸਿਆ ਹੈ ਕਿ ਉਸ ਦਾ ਪਾਸਪੋਰਟ ਸਤਾਈ ਤਰੀਕ ਤੱਕ ਆ ਜਾਣਾ ਚਾਹੀਦਾ ਹੈ, ਪਰ ਉਹ ਚਿੰਤਿਤ ਹੈ ਕਿ ਜੇ ਅਜਿਹਾ ਨਾ ਹੋਇਆ ਤਾਂ ਫਿਰ ਉਹ ਕੀ ਕਰੇਗਾ। ਬਰਟਨ ਨੇ ਕਿਹਾ ਕਿ ਮੈਂ ਉਮੀਦ ਕਰ ਰਿਹਾ ਜਾਂ ਤਾਂ ਉਹਨਾਂ ਦੇ ਕੋਲ ਅਸਥਾਈ ਪਾਸਪੋਰਟ ਨੇ ਜਾਂ ਕੁਝ ਕਿਸਮ ਦੇ ਦਸਤਾਵੇਜ਼ ਜੋ ਉਸ ਨੂੰ ਯਾਤਰਾ ਕਰਨ ਵਾਸਤੇ ਯੋਗ ਬਣਾ ਸਕਣ। ਇੱਕ ਬਿਆਨ ਦੇ ਵਿੱਚ ਸਰਵਿਸ ਕੈਨੇਡਾ ਦਾ ਕਹਿਣਾ ਹੈ ਕਿ ਸੋਲਾਂ ਦਸੰਬਰ ਤੋਂ ਬਾਅਦ ਪ੍ਰਿੰਟ ਕੀਤੇ ਗਏ ਕੋਈ ਵੀ ਪਾਸਪੋਰਟ ਗਾਹਕਾਂ ਨੂੰ ਭੇਜੇ ਜਾਣਗੇ। ਹਾਲਾਂਕਿ ਇਹ ਧਿਆਨ ਦੇ ਵਿੱਚ ਰੱਖਿਆ ਜਾ ਰਿਹਾ ਹੈ ਕਿ ਕਿੰਨੀ ਦੇਰੀ ਹੋ ਸਕਦੀ ਹੈ। ਸਰਵਿਸ ਕੈਨੇਡਾ ਨੇ ਕਿਹਾ ਕਿ ਉਹਨਾਂ ਨੇ ਸਮੇਂ ਸਿਰ ਡਿਲੀਵਰੀ ਨੂੰ ਯਕੀਨੀ ਬਣਾਉਣ ਲਈ ਬਾਰਾਂ ਅਤੇ ਸੋਲਾਂ ਦੇ ਵਿਚਾਲੇ ਸੀਮਿਤ ਗਿਣਤੀ ਦੇ ਵਿੱਚ ਰੱਖੇ ਪਾਸਪੋਰਟ ਸਰਵਿਸ ਕੈਨੇਡਾ ਦੇ ਦਫ਼ਤਰਾਂ 'ਚ ਭੇਜੇ ਨੇ। ਪ੍ਰਭਾਵਿਤ ਗਾਹਕਾਂ ਨੂੰ ਉਹਨਾਂ ਨੂੰ ਲੈਣ ਲਈ ਇੱਕ ਫੋਨ ਕਾਲ ਆਇਆ। ਕੈਨੇਡਾ ਪੋਸਟ ਨੇ ਮੀਡੀਆ ਏਜੰਸੀ ਨੂੰ ਦੱਸਿਆ ਕਿ ਉਸਨੇ ਹੜਤਾਲ ਦੌਰਾਨ ਰੱਖੇ ਪਾਰਸਲਸ ਦੀ ਪ੍ਰਕਿਰਿਆ ਕੀਤੀ ਹੈ ਅਤੇ ਉਮੀਦ ਹੈ ਕਿ ਕ੍ਰਿਸਮਸ ਤੋਂ ਪਹਿਲਾਂ ਇੱਕ ਮਹੱਤਵਪੂਰਨ ਹਿੱਸਾ ਡਿਲੀਵਰ ਕੀਤਾ ਜਾਵੇਗਾ। ਇਸ ਵਿੱਚ ਕਿਹਾ ਗਿਆ ਹੈ ਕਿ ਵਰਕਰ ਇਸ ਹਫ਼ਤੇ ਦੇ ਅੰਤ ਵਿੱਚ ਪਹੁੰਚ ਰਹੇ ਨੇ। ਹਾਲਾਂਕਿ ਕੈਨੇਡੀਅਨ ਅਜੇ ਵੀ ਜਨਵਰੀ ਦੇ ਸ਼ੁਰੂ 'ਚ ਦੇਰੀ ਦੀ ਉਮੀਦ ਕਰ ਸਕਦੇ ਨੇ। ਜ਼ਿਕਰ ਖਾਸ ਹੈ ਕਿ ਕੈਨੇਡਾ ਪੋਸਟ ਦੀ ਹੜਤਾਲ ਨਵੰਬਰ ਮਹੀਨੇ ਤੋਂ ਸ਼ੁਰੂ ਹੋ ਗਈ ਸੀ, ਜਿਸ ਤੋਂ ਬਾਅਦ ਲੋਕਾਂ ਨੂੰ ਕਾਫੀ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਅਖਬਾਰਾਂ ਦੇ ਸੰਪਾਦਕ ਬੇਹਾਲ ਹੋ ਰਹੇ ਸਨ ਕਿਉਂਕਿ ਉਹਨਾਂ ਦੀਆਂ ਅਖਬਾਰਾਂ ਲੋਕਾਂ ਤੱਕ ਨਹੀਂ ਸੀ ਪਹੁੰਚ ਰਹੀਆਂ। ਲੋਕ ਪਰੇਸ਼ਾਨ ਹੋ ਰਹੇ ਸਨ ਜਿਨ੍ਹਾਂ ਦੇ ਪਾਸਪੋਰਟ ਫਸ ਗਏ ਸਨ ਤੇ ਉਹਨਾਂ ਤੱਕ ਡਿਲੀਵਰ ਨਹੀਂ ਸੀ ਹੋ ਰਹੇ। ਡੋਨੇਸ਼ਨ ਲੈਣ ਵਾਲੀਆਂ ਸੰਸਥਾਵਾਂ ਪਰੇਸ਼ਾਨ ਸਨ ਕਿਉਂਕਿ ਉਹਨਾਂ ਤੱਕ ਡੋਨੇਸ਼ਨ ਨਹੀਂ ਸੀ ਪਹੁੰਚ ਰਹੇ ਤੇ ਲੋਕ ਇੱਕ ਦੂਜੇ ਤੱਕ ਗਿਫਟ ਕਾਰਡ, ਗ੍ਰੀਟਿੰਗ ਕਾਰਡਸ ਅਤੇ ਕ੍ਰਿਸਮਸ ਤੇ ਨਿਊ ਇਅਰ ਦੇ ਤੋਹਫੇ ਨਹੀਂ ਸੀ ਪਹੁੰਚਾ ਸਕਦੇ। ਹੁਣ ਕੈਨੇਡਾ ਪੋਸਟ ਦੀ ਹੜਤਾਲ ਭਾਵੇਂ ਖਤਮ ਹੋ ਗਈ ਹੈ, ਪਰ ਫਿਰ ਵੀ ਪਾਸਪੋਰਟ ਦਾ ਇੰਤਜ਼ਾਰ ਕਰ ਰਹੇ ਲੋਕਾਂ ਵਾਸਤੇ ਮੁਸੀਬਤ ਜਿਉਂ ਦੀ ਤਿਉਂ ਹੀ ਬਰਕਰਾਰ ਹੈ। ਫਲਾਈਟ ਦੇ ਵਿੱਚ ਰੁਕਾਵਟਾਂ ਦਾ ਸਾਹਮਣਾ ਕਰ ਰਹੇ ਯਾਤਰੀਆਂ ਨੂੰ ਕੈਨੇਡੀਅਨ ਪ੍ਰਸਤਾਵਾਂ ਦੇ ਤਹਿਤ ਵਧੇਰੇ ਸੁਰੱਖਿਆ ਮਿਲ ਸਕਦੀ ਹੈ। National Airlines Council of Canada ਦੇ ਸੀ ਈ ਓ ਨੇ ਪ੍ਰਸਤਾਵਿਤ ਸੋਧਾਂ ਬਾਰੇ ਚਿੰਤਾ ਪ੍ਰਗਟ ਕੀਤੀ ਹੈ।
ਕੈਨੇਡੀਅਨ ਟਰਾਂਸਪੋਰਟੇਸ਼ਨ ਏਜੰਸੀ, ਅਰਧ ਨਿਆਂਇਕ ਟ੍ਰਿਬਿਊਨਲ ਅਤੇ ਰੈਗੂਲੇਟਰ, ਜਿਸ ਨੂੰ ਹਵਾਈ ਯਾਤਰੀ ਅਧਿਕਾਰਾਂ ਅਤੇ ਮੁਆਵਜ਼ੇ ਦੇ ਨਿਯਮਾਂ ਨੂੰ ਲਾਗੂ ਕਰਨ ਦਾ ਕੰਮ ਸੌਂਪਿਆ ਗਿਆ ਹੈ, ਉਸਨੇ ਹਵਾਈ ਯਾਤਰੀ ਸੁਰੱਖਿਆ ਨਿਯਮਾਂ ਦੇ ਵਿੱਚ ਪ੍ਰਸਤਾਵਿਤ ਸੋਧਾਂ ਦਾ ਪਰਦਾਫਾਸ਼ ਕੀਤਾ ਹੈ। ਜੇਕਰ ਸੋਧਾਂ ਨੂੰ ਅਪਣਾਇਆ ਜਾਂਦਾ ਹੈ ਤਾਂ ਏਅਰਲਾਈਨਜ਼ ਸੁਰੱਖਿਆ ਖਤਰੇ, ਗੈਰਕਾਨੂੰਨੀ ਕਾਰਵਾਈ, ਵਾਤਾਵਰਣ ਦੀ ਤਬਾਹੀ ਜਾਂ ਵਿਘਨਕਾਰੀ ਯਾਤਰੀ ਵਿਵਹਾਰ ਸਣੇ ਅਸਾਧਾਰਨ ਹਾਲਾਤਾਂ ਦੇ ਕਾਰਨ ਯਾਤਰਾ 'ਚ ਰੁਕਾਵਟਾਂ ਲਈ ਵਧੇਰੇ ਜ਼ਿੰਮੇਵਾਰੀ ਲੈਣਗੀਆਂ। ਭਾਵੇਂ ਏਅਰ ਕੈਰੀਅਰ ਨੇ ਸਾਰੇ ਵਾਜਬ ਉਪਾਅ ਕੀਤੇ ਹੋਣ, ਅਜਿਹੇ ਮਾਮਲਿਆਂ 'ਚ ਇੱਕ ਉਡਾਨ 'ਚ ਵਿਘਨ ਅਟੱਲ ਹੈ। ਹਾਲਾਤ 'ਤੇ ਨਿਰਭਰ ਕਰਦਿਆਂ ਯਾਤਰੀਆਂ ਨੂੰ ਭੋਜਨ ਅਤੇ ਰਿਹਾਇਸ਼ ਸਣੇ ਏਅਰਲਾਈਨ ਦੁਆਰਾ ਵੱਖ-ਵੱਖ ਰੂਪਾਂ ਦੇ ਮੁਆਵਜ਼ੇ ਦੇ ਹੱਕਦਾਰ ਵੀ ਹੋ ਸਕਦੇ ਨੇ। ਅਜਿਹੇ ਮਾਮਲਿਆਂ 'ਚ ਜਿੱਥੇ ਇੱਕ ਫਲਾਈਟ ਰੱਦ ਕੀਤੀ ਜਾਂਦੀ ਹੈ ਜਾਂ ਘੱਟੋ-ਘੱਟ ਤਿੰਨ ਘੰਟੇ ਦੀ ਦੇਰੀ ਹੁੰਦੀ ਹੈ ਜਾਂ ਇੱਕ ਯਾਤਰੀ ਆਪਣੀ ਫਲਾਈਟ ਤੋਂ ਬਾਅਦ ਦੂਜੀ ਫਲਾਈਟ ਨਹੀਂ ਫੜ ਪਾਉਂਦਾ, ਉਹਨਾਂ ਕੋਲ ਦੁਬਾਰਾ ਬੁੱਕ ਕੀਤੇ ਜਾਣ ਦੀ ਬਜਾਏ ਰਿਫੰਡ ਪ੍ਰਾਪਤ ਕਰਨ ਦਾ ਆਪਸ਼ਨ ਹੋਵੇਗਾ। ਜੇਕਰ ਕੋਈ ਯਾਤਰੀ ਰਿਫੰਡ ਦੀ ਚੋਣ ਕਰਦਾ ਹੈ ਤਾਂ ਏਅਰਲਾਈਨ ਪੰਦਰਾਂ ਦਿਨਾਂ ਦੇ ਅੰਦਰ ਭੁਗਤਾਨ ਪ੍ਰਦਾਨ ਕਰੇਗੀ, ਜੋ ਕਿ ਹੁਣ ਤੀਹ ਦਿਨਾਂ ਦੇ ਵਿੱਚ ਕਰਨਾ ਪੈਂਦਾ ਹੈ। ਪ੍ਰਸਤਾਵਿਤ ਸੋਧਾਂ ਦੇ ਤਹਿਤ ਏਅਰਲਾਈਨਜ਼ ਨੂੰ ਉਹਨਾਂ ਯਾਤਰੀਆਂ ਲਈ ਖਾਣਾ ਮੁਹੱਈਆ ਕਰਵਾਉਣਾ ਪਏਗਾ ਜਿਨ੍ਹਾਂ ਦੀਆਂ ਉਡਾਨਾਂ ਦੋ ਘੰਟਾ ਜਾਂ ਇਸ ਤੋਂ ਵੱਧ ਦੀ ਦੇਰੀ ਦੇ ਨਾਲ ਚੱਲ ਰਹੀਆਂ ਨੇ ਤੇ ਜੇ ਲੋੜ ਪਵੇ ਤਾਂ ਫਿਰ ਰਾਤ ਦੀ ਰਿਹਾਇਸ਼ ਦਾ ਵੀ ਪ੍ਰਬੰਧ ਕਰਨਾ ਪਏਗਾ। ਸੋਧਾਂ ਛੋਟੇ ਬੱਚਿਆਂ ਵਾਲੇ ਲੋਕਾਂ ਲਈ ਯਾਤਰਾ ਨੂੰ ਬਿਹਤਰ ਬਣਾਉਣ ਲਈ ਵੀ ਇਸ਼ਾਰਾ ਕਰ ਰਹੀਆਂ ਨੇ। ਨਵੇਂ ਨਿਯਮਾਂ ਦੇ ਵਿੱਚ ਚੌਦਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਬਿਨਾਂ ਕਿਸੇ ਵਾਧੂ ਖਰਚੇ ਦੇ ਮਾਤਾ-ਪਿਤਾ ਜਾਂ ਫਿਰ ਸਰਪ੍ਰਸਤ ਦੇ ਕੋਲ ਜਹਾਜ਼ ਦੇ ਵਿੱਚ ਬੈਠਣ ਵਾਸਤੇ ਆਪਸ਼ਨ ਦੇਣੀ ਪਵੇਗੀ। ਜੇਕਰ ਇਹ ਸੀਟਿੰਗ ਬੁਕਿੰਗ ਦੇ ਸਮੇਂ ਉਪਲਬਧ ਨਹੀਂ ਹੈ ਤਾਂ ਇਹ ਏਅਰਲਾਈਨ ਦੀ ਜ਼ਿੰਮੇਵਾਰੀ ਹੈ ਕਿ ਉਹ ਯਾਤਰੀਆਂ ਨੂੰ ਸੂਚਿਤ ਕਰੇ ਤੇ ਇੱਕ ਦੂਜੇ ਦੇ ਕੋਲ ਬੈਠਣ ਲਈ ਜੋ ਕੁਝ ਵੀ ਹੋ ਸਕਦਾ ਹੈ ਉਹ ਕਰਨਾ ਹੀ ਪੈਣਾ ਹੈ। ਕੈਨੇਡਾ ਦੇ ਸਭ ਤੋਂ ਵੱਡੇ ਹਵਾਈ ਜਹਾਜ਼ਾਂ ਦੀ ਨੁਮਾਇੰਦਗੀ ਕਰਨ ਵਾਲੀ National Airlines Council of Canada ਦੇ ਪ੍ਰਧਾਨ ਅਤੇ ਸੀਈਓ ਜੈਫ ਮੌਰਿਸਨ ਨੇ ਸੋਧਾਂ ਬਾਰੇ ਚਿੰਤਾ ਪ੍ਰਗਟ ਕੀਤੀ ਹੈ। ਇੱਕ ਬਿਆਨ 'ਚ ਉਸਨੇ ਕਿਹਾ ਕਿ ਪ੍ਰਸਤਾਵਿਤ ਨਿਯਮ ਮਹਿੰਗੇ, ਬੋਝਲ ਨੇ ਅਤੇ ਏਅਰਲਾਈਨਜ਼ ਦੀ ਗੁੰਝਲਦਾਰ ਸੰਚਾਲਨ ਹਕੀਕਤ ਨੂੰ ਧਿਆਨ 'ਚ ਨਹੀਂ ਰੱਖਦੇ। ਜੇਕਰ ਇਹ ਅਪਣਾਏ ਜਾਂਦੇ ਨੇ ਤਾਂ ਇਹ ਕੈਨੇਡੀਅਨਸ ਲਈ ਕਿਫਾਇਤੀ ਅਤੇ ਕਨੈਕਟੀਵਿਟੀ ਨੂੰ ਪ੍ਰਭਾਵਿਤ ਕਰਨਗੇ। ਜੂਨ ਦੋ ਹਜ਼ਾਰ ਤੇਈ ਵਿੱਚ ਪਾਰਲੀਮੈਂਟ ਨੇ ਕੈਨੇਡਾ ਟਰਾਂਸਪੋਰਟੇਸ਼ਨ ਐਕਟ ਵਿੱਚ ਸੋਧਾਂ ਪਾਸ ਕੀਤੀਆਂ, ਜਿਸ ਲਈ ਹਵਾਈ ਯਾਤਰੀ ਸੁਰੱਖਿਆ ਨਿਯਮਾਂ ਨੂੰ ਅਪਡੇਟ ਕਰਨ ਦੀ ਲੋੜ ਹੈ। ਪ੍ਰਸਤਾਵਿਤ ਤਬਦੀਲੀਆਂ ਦਾ ਖਰੜਾ ਟਰਾਂਸਪੋਰਟ ਮੰਤਰੀ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਤਿਆਰ ਕੀਤਾ ਗਿਆ ਸੀ ਅਤੇ ਖਜ਼ਾਨਾ ਬੋਰਡ ਦੁਆਰਾ ਮਨਜ਼ੂਰ ਕੀਤਾ ਗਿਆ ਸੀ। ਟਰਾਂਸਪੋਰਟ ਮੰਤਰੀ ਅਨੀਤਾ ਆਨੰਦ ਨੇ ਇੱਕ ਬਿਆਨ 'ਚ ਕਿਹਾ ਕਿ ਪ੍ਰਸਤਾਵਿਤ ਸੋਧਾਂ ਸਲੇਟੀ ਜ਼ੋਨ ਅਤੇ ਮੁਸਾਫਰਾਂ ਨੂੰ ਮੁਆਵਜ਼ਾ ਦੇਣ ਬਾਰੇ ਅਸਪਸ਼ਟਤਾ ਨੂੰ ਖਤਮ ਕਰਦੀਆਂ ਨੇ, ਜੋ ਮੁਸਾਫਰਾਂ ਲਈ ਜਲਦੀ ਹੱਲ ਯਕੀਨੀ ਬਣਾਏਗਾ। ਪ੍ਰਸਤਾਵਿਤ ਸੋਧਾਂ ਦੀ ਜਾਂਚ ਕਰਨ ਲਈ ਪਚੱਤਰ ਦਿਨਾਂ ਦੀ ਸਲਾਹ ਮਸ਼ਵਰੇ ਦੀ ਮਿਆਦ ਛੇ ਮਾਰਚ ਤੱਕ ਚੱਲ ਰਹੀ ਹੈ।
ਐਡਮਿੰਟਨ ਨੇ ਗੰਭੀਰ ਸੁਰੱਖਿਆ ਚਿੰਤਾਵਾਂ ਦਾ ਹਵਾਲਾ ਦਿੰਦਿਆਂ ਹੋਇਆਂ ਉਸ ਇਮਾਰਤ ਨੂੰ ਬੰਦ ਕਰ ਦਿੱਤਾ ਹੈ ਜਿੱਥੇ ਇੱਕ ਸੁਰੱਖਿਆ ਗਾਰਡ ਯਾਨੀ ਕਿ ਹਰਸ਼ਨਦੀਪ ਸਿੰਘ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਸਿਟੀ ਦਾ ਕਹਿਣਾ ਹੈ ਕਿ ਇਮਾਰਤ ਵਸਨੀਕਾਂ, ਸੈਲਾਨੀਆਂ ਤੇ ਜਨਤਾ ਲਈ ਅਨੁਕੂਲ ਜੋਖਮ ਹੈ। ਹਾਲਾਂਕਿ ਲੋਕ ਵੀ ਕਹਿ ਰਹੇ ਨੇ ਹੁਣ ਉਹ ਇੱਥੇ ਰਹਿਣਾ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ। ਕ੍ਰਿਸਮਸ ਤੋਂ ਦੋ ਦਿਨ ਪਹਿਲਾਂ ਲੋਕਾਂ ਨੇ ਕੇਂਦਰੀ ਐਡਮਿੰਟਨ ਅਪਾਰਟਮੈਂਟ ਬਿਲਡਿੰਗ ਦੇ ਦਰਵਾਜ਼ਿਆਂ ਤੋਂ ਆਪਣਾ ਸਮਾਨ ਬਾਹਰ ਕੱਢ ਲਿਆ। ਸੂਟ ਕੇਸਿਸ ਅਤੇ ਕੱਪੜੇ ਤੇ ਜੁੱਤੀਆਂ ਦੇ ਨਾਲ ਭਰੀਆਂ ਲਾਂਡਰੀ ਦੀਆਂ ਟੋਕਰੀਆਂ ਸਲੀਲੀ ਫੁੱਟਪਾਥ ਤੇ ਇਕੱਠੀਆਂ ਕੀਤੀਆਂ ਗਈਆਂ। ਇਮਾਰਤ ਦੇ ਵਸਨੀਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸ਼ੁੱਕਰਵਾਰ ਨੂੰ ਖਬਰ ਮਿਲੀ ਹੈ ਕਿ ਉਹਨਾਂ ਨੂੰ ਅਪਾਰਟਮੈਂਟ ਛੱਡਣਾ ਪੈਣਾ ਹੈ। ਦਸ ਸੱਠ ਤਿੰਨ ਇੱਕ ਸੌ ਸੱਤ ਐਵਨਿਊ ਸਥਿਤ ਅਪਾਰਟਮੈਂਟ ਬਿਲਡਿੰਗ ਦੇ ਵਿੱਚ ਸੁਰੱਖਿਆ ਗਾਰਡ ਦੇ ਵਜੋਂ ਕੰਮ ਕਰਦੇ ਹੋਏ ਵੀਹ ਸਾਲਾਂ ਹਰਸ਼ਨਦੀਪ ਸਿੰਘ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਠੀਕ ਦੋ ਹਫ਼ਤੇ ਬਾਅਦ ਇਹ ਕਾਰਵਾਈ ਕੀਤੀ ਗਈ ਹੈ। ਗੰਭੀਰ ਸੁਰੱਖਿਆ ਚਿੰਤਾਵਾਂ ਦਾ ਹਵਾਲਾ ਦਿੰਦਿਆਂ ਹੋਇਆਂ ਐਡਮਿੰਟਨ ਸਿਟੀ ਨੇ ਬੀਤੇ ਦਿਨ ਇੱਕ ਐਮਰਜੈਂਸੀ ਆਦੇਸ਼ ਦੁਆਰਾ ਇਮਾਰਤ ਨੂੰ ਬੰਦ ਕਰ ਦਿੱਤਾ ਹੈ। ਇਸ ਇਮਾਰਤ ਦੇ ਵਿੱਚ ਰਹਿ ਰਹੇ ਸੱਠ ਤੋਂ ਵੱਧ ਲੋਕਾਂ ਨੂੰ ਕਿਤੇ ਹੋਰ ਜਾਣ ਵਾਸਤੇ ਮਜਬੂਰ ਕੀਤਾ ਗਿਆ ਹੈ, ਜਿਸ ਦੇ ਵਿੱਚ ਲਗਭਗ ਪੱਚੀ ਬੱਚੇ ਵੀ ਸ਼ਾਮਿਲ ਨੇ। ਸ਼ਹਿਰ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਸਮੇਂ ਦੇ ਮੱਦੇਨਜ਼ਰ ਇੱਕ ਫੈਸਲਾ ਨਹੀਂ ਹੈ ਜੋ ਹਲਕੇ ਦੇ ਵਿੱਚ ਲਿਆ ਗਿਆ ਸੀ। ਬਹੁਤ ਸਾਰੇ ਵਸਨੀਕਾਂ ਨੇ ਕਿਹਾ ਕਿ ਉਹਨਾਂ ਨੂੰ ਪੰਤਾਲੀ ਮਿੰਟ ਦਿੱਤੇ ਗਏ ਸਨ ਕਿ ਉਹ ਕੀ ਕਰ ਸਕਦੇ ਨੇ, ਜਦਕਿ ਦੋ ਐਡਮਿੰਟਨ ਟ੍ਰਾਂਜ਼ਿਟ ਬੱਸਿਸ ਲੋਕਾਂ ਦੀਆਂ ਆਪਣੀਆਂ ਚੀਜ਼ਾਂ ਨੂੰ ਬੋਰਡ ਤੇ ਲੋਡ ਕਰਨ ਲਈ ਕਰਬ ਦੇ ਨਾਲ ਉਡੀਕ ਕਰ ਰਹੀਆਂ ਸਨ। ਜੈਨਟ ਹੀਥਨ ਅਤੇ ਉਹਨਾਂ ਦੀ ਮਾਂ ਡੈਨਟ ਫਾਰਿੰਗਸਟਨੀ ਭਾਵੁਕ ਹੋ ਗਏ ਜਦੋਂ ਉਹ ਇੱਕ ਟੈਕਸੀ ਨੂੰ ਹੋਟਲ ਦੇ ਵਿੱਚ ਲਿਜਾ ਰਹੇ ਸੀ। ਹੀਥਨ ਨੇ ਕਿਹਾ ਕਿ ਮੈਂ ਹੁਣ ਸੁਰੱਖਿਅਤ ਮਹਿਸੂਸ ਨਹੀਂ ਕਰਦੀ ਕਿਉਂਕਿ ਅਸੀਂ ਹੋਟਲ ਤੋਂ ਬਾਅਦ ਕਿੱਥੇ ਜਾ ਰਹੇ ਹਾਂ ਪਤਾ ਨਹੀਂ। ਸਾਡੇ ਕੋਲ ਕੋਈ ਘਰ ਨਹੀਂ ਹੈ ਤੇ ਸਾਡੇ ਕੋਲ ਕੁਝ ਵੀ ਨਹੀਂ ਹੈ। ਇੱਕ ਵੀਡੀਓ ਬਿਆਨ ਦੇ ਵਿੱਚ City of Edmonton Community Standards Branch Manager David Jones ਨੇ ਕਿਹਾ ਕਿ ਦੋ ਹਾਲੀਆ ਗੋਲੀਬਾਰੀ ਤੋਂ ਬਾਅਦ ਇਮਾਰਤ ਦੇ ਵਿੱਚ ਸੁਰੱਖਿਆ ਦੇ ਮੁੱਦੇ ਵੱਧ ਗਏ ਨੇ। ਉਹਨਾਂ ਕਿਹਾ ਕਿ ਪਿਛਲੇ ਇੱਕ ਮਹੀਨੇ ਤੋਂ ਰਹਿਣ ਸਹਿਣ ਦੇ ਹਾਲਾਤ ਵੀ ਵਿਗੜ ਗਏ ਨੇ। ਉਹਨਾਂ ਨੇ ਕਿਹਾ ਕਿ ਇਮਾਰਤ ਨਿਵਾਸੀਆਂ, ਇਮਾਰਤ ਦਾ ਦੌਰਾ ਕਰਨ ਵਾਲਿਆਂ ਅਤੇ ਨਜ਼ਦੀਕੀ ਖੇਤਰ ਦੇ ਲੋਕਾਂ ਲਈ ਇੱਕ ਗੰਭੀਰ ਖਤਰਾ ਹੈ। ਛੇ ਦਸੰਬਰ ਦੀ ਗੋਲੀਬਾਰੀ ਜਿਸ ਵਿੱਚ ਹਰਸ਼ਨਦੀਪ ਸਿੰਘ ਦੀ ਮੌਤ ਹੋ ਗਈ ਸੀ, ਜੋਨਸ ਨੇ ਕਿਹਾ ਕਿ ਸ਼ਹਿਰ ਨੂੰ ਸੰਬੰਧਿਤ ਸੂਚਨਾ ਮਿਲੀ ਹੈ। ਇਹ ਘਟਨਾ ਦਰਸਾਉਂਦੀ ਹੈ ਕਿ ਸੁਰੱਖਿਆ ਦੇ ਵਿੱਚ ਸੁਧਾਰ ਨਹੀਂ ਹੋਇਆ। ਇਹ ਜਾਣਕਾਰੀ ਕੀ ਹੈ ਕਿ ਇਸ ਬਾਰੇ ਹੋਰ ਵੇਰਵੇ ਨਹੀਂ ਦਿੱਤੇ ਗਏ। ਸੁਰੱਖਿਆ ਗਾਰਡ ਦੀ ਮੌਤ ਦੇ ਮਾਮਲੇ 'ਚ ਦੋ ਲੋਕਾਂ ਤੇ ਫਸਟ ਡਿਗਰੀ ਕਤਲ ਦਾ ਦੋਸ਼ ਲਗਾਇਆ ਗਿਆ ਹੈ। ਕ੍ਰਿਸਾ ਹਲਕੈਟ ਨੇ ਕਿਹਾ ਕਿ ਉਹ ਲਗਭਗ ਇੱਕ ਸਾਲ ਤੋਂ ਇਸ ਬਿਲਡਿੰਗ 'ਚ ਰਹਿ ਰਹੀ ਹੈ। ਬੀਤੇ ਦਿਨ ਉਹ ਆਪਣੇ ਬਿੱਲੀ ਦੇ ਪਾਲਤੂ ਬੱਚੇ ਦੇ ਨਾਲ ਇਸ ਬਿਲਡਿੰਗ ਦੇ ਵਿੱਚੋਂ ਬਾਹਰ ਆ ਗਈ। ਉਹਨਾਂ ਕਿਹਾ ਕਿ ਇਹ ਜਗ੍ਹਾ ਸਾਡੇ ਲਈ ਹਮੇਸ਼ਾ ਸੁਰੱਖਿਅਤ ਸੀ ਕਿਉਂਕਿ ਇੱਥੇ ਅਸੀਂ ਆਪਣਾ ਸਿਰ ਕੱਜ ਸਕਦੇ ਸੀ, ਪਰ ਗੋਲੀਬਾਰੀ ਦੀ ਘਟਨਾ ਤੋਂ ਬਾਅਦ ਉਸ ਨੂੰ ਤਰ੍ਹਾਂ ਤਰ੍ਹਾਂ ਦੇ ਖਿਆਲ ਆਉਣ ਲੱਗੇ ਤੇ ਇਸ ਬਿਲਡਿੰਗ 'ਚ ਰਹਿਣ ਲੱਗਿਆਂ ਉਸ ਨੂੰ ਡਰ ਲੱਗਣ ਲੱਗਾ। ਸਿਟੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹ ਵਸਨੀਕਾਂ ਨੂੰ ਅਸਥਾਈ ਰਿਹਾਇਸ਼ਾਂ ਦੇ ਵਿੱਚ ਤਬਦੀਲ ਕਰ ਰਹੇ ਨੇ, ਯਾਨੀ ਕਿ ਅਸਥਾਈ ਰਿਹਾਇਸ਼ਾਂ 'ਚ ਛੱਡ ਰਹੇ ਨੇ ਤੇ ਉਹਨਾਂ ਨੂੰ ਨਵੇਂ ਸਥਾਈ ਘਰ ਲੱਭਣ ਲਈ ਭਾਈਵਾਲ ਏਜੰਸੀਆਂ ਦੇ ਨਾਲ ਕੰਮ ਕਰ ਰਹੇ ਨੇ।
ਕੈਨੇਡੀਅਨ ਰੈੱਡ ਕਰਾਸ ਦੇ ਬੁਲਾਰੇ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਉਹ ਇਮਾਰਤ ਦੇ ਦੋ ਪਰਿਵਾਰਾਂ ਨੂੰ ਰਿਹਾਇਸ਼ ਤੇ ਭੋਜਨ ਦੇ ਨਾਲ ਸਹਾਇਤਾ ਕਰ ਰਹੇ ਨੇ। ਸੰਸਥਾ ਦੇ ਬੁਲਾਰੇ ਮੁਤਾਬਿਕ ਪੰਜ ਪਰਿਵਾਰਾਂ ਨੂੰ ਦਸੰਬਰ ਦੇ ਦੌਰਾਨ ਹੋਮਵਰਡ ਟਰਸਟ ਹਾਊਸਿੰਗ ਵਰਕਰਸ ਤੋਂ ਪੁਨਰਵਾਸ ਸਹਾਇਤਾ ਪ੍ਰਾਪਤ ਹੋਈ ਸੀ। ਦੋਵੇਂ ਏਜੰਸੀਆਂ ਵਿਸਥਾਪਿਤ ਵਸਨੀਕਾਂ ਦੀਆਂ ਲੋੜਾਂ ਨੂੰ ਪੂਰਾ ਕਰਨ ਲਈ ਸ਼ਹਿਰ ਨਾਲ ਕੰਮ ਕਰਨਾ ਜਾਰੀ ਰੱਖ ਰਹੀਆਂ ਨੇ। ਸ਼ਹਿਰ ਮਿਊਨਿਸਪਲ ਗਵਰਨਮੈਂਟ ਐਕਟ ਦੀ ਇੱਕ ਧਾਰਾ ਦੇ ਤਹਿਤ ਅਪਾਰਟਮੈਂਟ ਬਿਲਡਿੰਗ ਨੂੰ ਬੰਦ ਕਰ ਰਿਹਾ ਹੈ, ਜੋ ਐਮਰਜੈਂਸੀ ਦੇ ਵਿੱਚ ਅਧਿਕਾਰਿਤ ਕਰਦਾ ਹੈ। ਐਮਰਜੈਂਸੀ ਨੂੰ ਖਤਮ ਕਰਨ ਲਈ ਜੋ ਵੀ ਕਾਰਵਾਈਆਂ ਜਾਂ ਉਪਾਅ ਹੋਣ, ਉਹ ਜ਼ਰੂਰੀ ਨੇ ਜਦੋਂ ਸ਼ਹਿਰ ਐਮਰਜੈਂਸੀ ਆਰਡਰ ਦੀ ਪਾਲਣਾ ਕਰ ਰਿਹਾ ਹੈ। ਇਹ ਫੈਸਲਾ ਇੱਕ ਟੀਮ ਦੁਆਰਾ ਲਿਆ ਗਿਆ ਹੈ, ਜਿਸ 'ਚ Edmonton Fire Rescue Services, Edmonton Police Service, Alberta Health Services ਅਤੇ ਸੂਬਾਈ ਤੇ ਸ਼ਹਿਰ ਦੇ ਅਧਿਕਾਰੀ ਸ਼ਾਮਿਲ ਨੇ। ਸਿਟੀ ਦਾ ਕਹਿਣਾ ਹੈ ਕਿ ਉਸਨੇ ਜਾਇਦਾਦ ਤੇ ਖੁੱਲ੍ਹੀ ਜਾਂਚ ਕੀਤੀ ਹੈ। ਬਿਆਨ 'ਚ ਕਿਹਾ ਗਿਆ ਹੈ ਕਿ ਚਿੰਤਾਵਾਂ ਨੂੰ ਦੂਰ ਕਰਨ ਲਈ ਬਿਲਡਿੰਗ ਪ੍ਰਬੰਧਨ ਨੂੰ ਉਤਸ਼ਾਹਿਤ ਕਰਨ ਅਤੇ ਮਜਬੂਰ ਕਰਨ ਲਈ ਮਹੱਤਵਪੂਰਨ ਯਤਨ ਕੀਤੇ ਗਏ ਨੇ ਤੇ ਪ੍ਰਗਤੀ ਵਧਦੀ ਹੋਈ ਹੈ। ਸ਼ਹਿਰ ਨੇ ਇਹ ਵੀ ਕਿਹਾ ਕਿ ਪਿਛਲੇ ਪੰਜ ਸਾਲਾਂ ਦੇ ਵਿੱਚ ਜਾਇਦਾਦ ਤੇ ਸੱਠ ਜਾਂਚਾਂ ਦੇ ਬਾਵਜੂਦ ਸੰਪਤੀ ਦੇ ਸੰਬੰਧ ਵਿੱਚ ਪੱਚੀ ਹਵਾਲੇ ਜਾਰੀ ਕੀਤੇ ਗਏ ਨੇ ਤੇ ਕਈ ਗੰਭੀਰ ਮੁੱਦੇ ਹਜੇ ਵੀ ਅਣਸੁਲਝੇ ਨੇ। ਚੱਲ ਰਹੇ ਮੁੱਦਿਆਂ ਦੇ ਵਿੱਚ ਰੱਖ-ਰਖਾਅ ਦੀ ਅਣਗਹਿਲੀ ਅਤੇ ਸਰਗਰਮ ਕੀੜਿਆਂ ਦੇ ਸੰਕਰਮਣ ਸ਼ਾਮਿਲ ਨੇ। ਸ਼ਹਿਰ ਦੇ ਅਧਿਕਾਰੀਆਂ ਮੁਤਾਬਿਕ ਇਮਾਰਤ ਨੂੰ ਬੋਰਡ ਕੀਤਾ ਜਾਵੇਗਾ। ਬੰਦ ਹੋਣਾ ਤਾਂ ਸਿਰਫ ਇਮਾਰਤ ਦੇ ਰਿਹਾਇਸ਼ੀ ਹਿੱਸੇ ਤੇ ਲਾਗੂ ਹੁੰਦਾ ਹੈ, ਨਾ ਕਿ ਜ਼ਮੀਨੀ ਮੰਜ਼ਿਲ ਤੋਂ ਕਾਰੋਬਾਰਾਂ ਤੇ। ਯਾਨੀ ਕਿ ਜ਼ਮੀਨੀ ਮੰਜ਼ਿਲ ਦੇ ਉੱਤੇ ਜੋ ਦੁਕਾਨਾਂ ਬਣੀਆਂ ਨੇ, ਉਹਨਾਂ ਨੂੰ ਬੰਦ ਨਹੀਂ ਕੀਤਾ ਜਾਵੇਗਾ। ਇਸ ਬਿਲਡਿੰਗ ਦੇ ਵਿੱਚ ਜੋ ਲੋਕ ਰਹਿ ਰਹੇ ਨੇ, ਸਿਰਫ ਉਹਨਾਂ ਨੂੰ ਇੱਥੋਂ ਜਾਣ ਵਾਸਤੇ ਕਿਹਾ ਗਿਆ ਹੈ। ਕੈਨੇਡਾ ਦੀ ਸਰਕਾਰ ਪਿਛਲੇ ਕੁਝ ਸਮੇਂ ਤੋਂ ਭਾਰਤੀਆਂ ਨੂੰ ਲੈ ਕੇ ਸਖਤ ਨਿਯਮ ਅਪਣਾ ਰਹੀ ਹੈ, ਜਿਸ ਕਰਕੇ ਹੁਣ ਕੈਨੇਡਾ ਦੇ ਵਿੱਚ ਪੀਆਰ ਹਾਸਲ ਕਰਨਾ ਬੜਾ ਔਖਾ ਹੋ ਗਿਆ। ਇੰਨਾ ਹੀ ਨਹੀਂ, ਇੱਥੇ ਕੰਮ ਕਰਨ ਵਾਲੇ ਭਾਰਤੀਆਂ ਨੂੰ ਵੀ ਖਤਰਾ ਹੈ। ਪਰ ਬਹੁਤੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਜੇ ਤੁਸੀਂ ਕੈਨੇਡਾ ਦੇ ਵਿੱਚ ਨੌਕਰੀ ਕਰ ਰਹੇ ਹੋ ਤਾਂ ਨੌਕਰੀ ਛੱਡਣ ਦੇ ਕੀ ਨਿਯਮ ਹੁੰਦੇ ਨੇ ਤੇ ਨੋਟਿਸ ਪੀਰੀਅਡ ਕਿੰਨੇ ਸਮੇਂ ਪਹਿਲਾਂ ਦਿੱਤਾ ਜਾਂਦਾ ਹੈ। ਇਸ ਬਾਬਤ ਇੱਕ ਰਿਪੋਰਟ ਲੈ ਕੇ ਹਾਜ਼ਰ ਹਾਂ ਤੇ ਪੇਸ਼ ਹੈ ਰਿਪੋਰਟ। ਹੁਣ ਭਾਰਤੀਆਂ ਲਈ ਕੈਨੇਡਾ 'ਚ ਪਰਮਾਨੈਂਟ ਰੈਜ਼ੀਡੈਂਸੀ ਹਾਸਲ ਕਰਨਾ ਬਹੁਤ ਔਖਾ ਹੋਣ ਵਾਲਾ ਹੈ। ਇੰਨਾ ਹੀ ਨਹੀਂ, ਉੱਥੇ ਕੰਮ ਕਰਨ ਵਾਲੇ ਭਾਰਤੀਆਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦਰਅਸਲ ਕੈਨੇਡਾ ਸਰਕਾਰ ਨੇ ਐਕਸਪ੍ਰੈਸ ਐਂਟਰੀ ਸਿਸਟਮ 'ਚ ਵੱਡਾ ਬਦਲਾਅ ਕੀਤਾ ਹੈ। ਐਕਸਪ੍ਰੈਸ ਐਂਟਰੀ ਇੱਕ ਆਨਲਾਈਨ ਪ੍ਰਣਾਲੀ ਹੈ, ਜਿਸ ਦੀ ਵਰਤੋਂ ਕੈਨੇਡੀਅਨ ਸਰਕਾਰ ਸਥਾਈ ਨਿਵਾਸੀ ਲਈ ਹੁਨਰਮੰਦ ਕਾਮਿਆਂ ਦੁਆਰਾ ਦਿੱਤੀਆਂ ਗਈਆਂ ਅਰਜ਼ੀਆਂ ਦਾ ਪ੍ਰਬੰਧਨ ਕਰਨ ਲਈ ਕਰਦੀ ਹੈ। ਇਸ ਵਿੱਚ ਲੋਕਾਂ ਨੂੰ ਉਹਨਾਂ ਦੀ ਡਿਗਰੀ, ਯੋਗਤਾ ਤੇ ਕੰਮ ਦੇ ਤਜਰਬੇ ਦੇ ਅਨੁਸਾਰ ਅੰਕ ਪ੍ਰਾਪਤ ਹੁੰਦੇ ਨੇ। ਐਲ ਐਮ ਆਈ ਏ ਉਹ ਦਸਤਾਵੇਜ਼ ਹੈ ਜਿਸ ਰਾਹੀਂ ਕੰਪਨੀ ਸਾਬਤ ਕਰਦੀ ਹੈ ਕਿ ਉਹ ਨੌਕਰੀ ਲਈ ਕੈਨੇਡੀਅਨ ਕਰਮਚਾਰੀ ਨਹੀਂ ਲੱਭ ਰਹੇ, ਇਸ ਲਈ ਉਹ ਹੁਣ ਉਸ ਨੂੰ ਵਿਦੇਸ਼ੀ ਕਰਮਚਾਰੀ ਵਜੋਂ ਨੌਕਰੀ ਤੇ ਰੱਖ ਰਹੇ ਨੇ। ਅਜਿਹੀ ਸਥਿਤੀ ਦੇ ਵਿੱਚ ਕੈਨੇਡਾ ਜਾਣ ਵਾਲੇ ਲੋਕ ਐਲ ਐਮ ਆਈ ਏ ਰਾਹੀਂ ਆਸਾਨੀ ਨਾਲ ਵਰਕ ਪਰਮਿਟ ਪ੍ਰਾਪਤ ਕਰ ਸਕਦੇ ਨੇ। ਐਲ ਐਮ ਆਈ ਏ ਰਾਹੀਂ ਕੈਨੇਡਾ ਦੀ ਪੀ ਆਰ ਲੈਣ ਸਮੇਂ ਉਹ ਆਪਣੇ ਸਕੋਰ 'ਚ ਪੰਜਾਹ ਅੰਕ ਵਾਧੂ ਲੈਂਦੇ ਸੀ, ਪਰ ਹੁਣ ਐਕਸਪ੍ਰੈਸ ਐਂਟਰੀ ਪ੍ਰੋਗਰਾਮ ਦੇ ਰਾਹੀਂ ਸਥਾਈ ਨਿਵਾਸ ਸਿਰਫ ਉਹਨਾਂ ਲੋਕਾਂ ਨੂੰ ਦਿੱਤਾ ਜਾਵੇਗਾ ਜਿਨ੍ਹਾਂ ਦੇ ਸੀ ਆਰ ਐਸ ਸਕੋਰ ਚੰਗੇ ਨੇ। ਸੀ ਆਰ ਐਸ ਸਕੋਰ ਕੰਮ ਦੇ ਤਜਰਬੇ, ਅੰਗਰੇਜ਼ੀ ਭਾਸ਼ਾ ਦੀ ਕਮਾਂਡ, ਉਮਰ, ਵਿੱਦਿਅਕ ਯੋਗਤਾ ਵਰਗੇ ਕਾਰਕਾਂ ਤੇ ਨਿਰਭਰ ਕਰਦੇ ਨੇ।
ਕੈਨੇਡਾ ਦੇ ਵਿੱਚ ਵੱਡੀ ਗਿਣਤੀ 'ਚ ਭਾਰਤੀ ਆ ਕੇ ਕੰਮ ਕਰਦੇ ਨੇ। ਇੰਨਾ ਹੀ ਨਹੀਂ, ਭਾਰਤ ਦੇ ਮੁਕਾਬਲੇ ਉਹਨਾਂ ਨੂੰ ਇੱਥੇ ਚੰਗੇ ਪੈਕੇਜ ਵੀ ਮਿਲਦੇ ਨੇ। ਇਹੀ ਕਾਰਨ ਹੈ ਕਿ ਕੈਨੇਡਾ ਬਹੁਤ ਸਾਰੇ ਭਾਰਤੀਆਂ ਦੀ ਪਹਿਲੀ ਪਸੰਦ ਹੈ। ਲੋਕ ਇੱਥੇ ਨੌਕਰੀ ਤਾਂ ਲੈ ਲੈਂਦੇ ਨੇ, ਪਰ ਉਹਨਾਂ ਨੂੰ ਨੌਕਰੀ ਛੱਡਣ ਦੇ ਨਿਯਮ ਨਹੀਂ ਪਤਾ। ਉਹਨਾਂ ਨੂੰ ਨਹੀਂ ਪਤਾ ਕਿ ਨੋਟਿਸ ਪੀਰੀਅਡ ਦੇ ਨਿਯਮ ਕੀ ਹੁੰਦੇ ਨੇ। ਜ਼ਿਕਰ ਖਾਸ ਹੈ ਕਿ ਕੈਨੇਡਾ ਦੇ ਵਿੱਚ ਨੌਕਰੀ ਛੱਡਣ ਸਮੇਂ ਆਮ ਤੌਰ ਤੇ ਦੋ ਹਫ਼ਤਿਆਂ ਦਾ ਨੋਟਿਸ ਦੇਣਾ ਪੈਂਦਾ ਹੈ। ਹਾਲਾਂਕਿ ਇਹ ਕਾਨੂੰਨੀ ਲੋੜ ਨਹੀਂ ਹੈ। ਜੇਕਰ ਤੁਹਾਡਾ ਰੁਜ਼ਗਾਰ ਇਕਰਾਰਨਾਮਾ ਨੋਟਿਸ ਦੀ ਮਿਆਦ ਨਿਰਧਾਰਿਤ ਕਰਦਾ ਹੈ, ਤਾਂ ਤੁਹਾਨੂੰ ਉਸ ਅਨੁਸਾਰ ਨੋਟਿਸ ਦੇਣਾ ਪਵੇਗਾ। ਯਾਨੀ ਕਿ ਜੇ ਤੁਸੀਂ ਕੰਮ ਕਰਨ ਵਾਲੀ ਥਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਕੰਟਰੈਕਟ ਜਾਂ ਫਿਰ ਐਗਰੀਮੈਂਟ ਸਾਈਨ ਕੀਤਾ ਹੈ ਤੇ ਐਗਰੀਮੈਂਟ ਹਜੇ ਖਤਮ ਹੀ ਨਹੀਂ ਹੋਇਆ, ਤੇ ਤੁਹਾਨੂੰ ਐਗਰੀਮੈਂਟ ਖਤਮ ਹੋਣ ਤੋਂ ਪਹਿਲਾਂ ਜੇ ਨੌਕਰੀ ਛੱਡਣੀ ਹੈ ਤਾਂ ਫਿਰ ਦੋ ਹਫ਼ਤੇ ਦਾ ਨੋਟਿਸ ਪੀਰੀਅਡ ਜ਼ਰੂਰ ਦੇਣਾ ਪਵੇਗਾ। ਸਰਲ ਭਾਸ਼ਾ ਦੇ ਵਿੱਚ ਕੈਨੇਡਾ 'ਚ ਨੋਟਿਸ ਪੀਰੀਅਡ ਬਾਰੇ ਕੋਈ ਬਹੁਤ ਸਖਤ ਨਿਯਮ ਨਹੀਂ ਹਨ, ਪਰ ਫਿਰ ਵੀ ਜੇਕਰ ਤੁਸੀਂ ਐਗਰੀਮੈਂਟ ਕੀਤਾ ਹੈ ਤਾਂ ਤੁਹਾਨੂੰ ਇਹ ਜ਼ਰੂਰ ਕਰਨਾ ਪਵੇਗਾ, ਨਹੀਂ ਤਾਂ ਕੰਪਨੀ ਕੋਈ ਐਕਸ਼ਨ ਲੈ ਸਕਦੀ ਹੈ। ਤੇ ਜੇ ਤੁਸੀਂ ਕੋਈ ਇਕਰਾਰਨਾਮਾ ਨਹੀਂ ਕੀਤਾ ਤਾਂ ਫਿਰ ਬੇਫਿਕਰ ਹੋ ਜਾਓ, ਤੁਸੀਂ ਆਪਣੇ ਮਾਲਕ ਨੂੰ ਇਨਫੋਰਮ ਕਰਕੇ ਜੌਬ ਛੱਡ ਸਕਦੇ ਹੋ। ਕੈਨੇਡਾ ਦੇ ਵਿੱਚ ਮੁਜ਼ਾਹਰਾਕਾਰੀ ਪੰਜਾਬੀ ਕਿਸਾਨ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕੈਨੇਡਾ ਦੇ ਵਿੱਚ ਟਰੈਕਟਰ ਸਵਾਰ ਪੰਜਾਬੀ ਅਤੇ ਬ੍ਰਿਟਿਸ਼ ਕੋਲੰਬੀਆ ਦੀ ਹਾਈਵੇ ਪੈਟਰੋਲ ਦੀ ਗੱਡੀ ਦੇ ਦਰਮਿਆਨ ਇੱਕ ਘਟਨਾ ਵਾਪਰੀ ਸੀ। ਘਟਨਾ ਬੀਤੇ ਸਾਲ ਵਾਪਰੀ ਸੀ। ਇਸ ਹਾਦਸੇ ਦੇ ਵਿੱਚ ਟਰੈਕਟਰ ਸਵਾਰ ਪੰਜਾਬੀ ਬੁਰੀ ਤਰ੍ਹਾਂ ਜ਼ਖਮੀ ਹੋਇਆ ਸੀ, ਜਦਕਿ ਪੁਲਿਸ ਮੁਲਾਜ਼ਮ ਨੂੰ ਮਾਮੂਲੀ ਸੱਟਾਂ ਲੱਗੀਆਂ ਸੀ। ਤੇ ਹੁਣ ਚੁਰੰਜਾ ਸਾਲ ਦੇ ਇਸ ਪੰਜਾਬੀ ਸ਼ਖਸ ਦੇ ਉੱਤੇ ਦੋਸ਼ ਲਗਾਏ ਗਏ ਨੇ ਤੇ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਅਗਲੇ ਮਹੀਨੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਕੈਨੇਡਾ ਵਿੱਚ ਸਿੱਖਿਆ ਨੀਤੀਆਂ ਵਿਰੁੱਧ ਮੁਜ਼ਾਹਰੇ ਦੌਰਾਨ ਟਰੈਕਟਰ ਸਵਾਰ ਪੰਜਾਬੀ ਅਤੇ ਬ੍ਰਿਟਿਸ਼ ਕੋਲੰਬੀਆ ਹਾਈਵੇ ਪੈਟਰੋਲ ਦੀ ਗੱਡੀ ਦਰਮਿਆਨ ਵਾਪਰੇ ਹਾਦਸੇ ਦੇ ਮਾਮਲੇ 'ਚ ਚੁਰੰਜਾ ਸਾਲ ਦੇ ਮਲਕੀਤ ਸਿੰਘ ਨੂੰ ਗ੍ਰਿਫਤਾਰ ਕਰਦਿਆਂ ਹੋਇਆਂ ਦੋਸ਼ ਆਇਦ ਕੀਤੇ ਗਏ ਨੇ। ਆਰਸੀਐਮਪੀ ਨੇ ਦੱਸਿਆ ਹੈ ਕਿ ਚਿਲੀਵੈਕ ਦੇ ਮਲਕੀਤ ਸਿੰਘ ਨੂੰ ਅਠਾਰਾਂ ਦਸੰਬਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਸਰੀ ਪ੍ਰੋਵਿੰਸ਼ੀਅਲ ਕੋਰਟ ਦੇ ਵਿੱਚ ਉਸ ਨੂੰ ਸੋਲਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਪੇਸ਼ ਕੀਤਾ ਜਾਵੇਗਾ। Sexual orientation and gender identity ਦੇ ਮੁੱਦੇ ਤੇ ਪੰਜਾਬੀ ਭਾਈਚਾਰੇ ਵੱਲੋਂ ਵੱਡੇ ਪੱਧਰ ਤੇ ਮੁਜ਼ਾਹਰਾ ਕਰਦਿਆਂ ਕਾਫਲੇ ਨੂੰ ਚਿਲੀਵੈਕ ਤੋਂ ਵੈਨਕੂਵਰ ਲਿਜਾਣ ਦਾ ਫੈਸਲਾ ਕੀਤਾ ਗਿਆ ਸੀ। ਮਲਕੀਤ ਸਿੰਘ ਦਾ ਟਰੈਕਟਰ ਵੀ ਮੁਜ਼ਾਹਰਾਕਾਰੀਆਂ ਦੇ ਕਾਫਲੇ 'ਚ ਸ਼ਾਮਿਲ ਸੀ, ਪਰ ਰਾਹ ਦੇ ਵਿੱਚ ਹਾਦਸਾ ਵਾਪਰ ਗਿਆ। ਆਰਸੀਐਮਪੀ ਮੁਤਾਬਿਕ ਮਲਕੀਤ ਸਿੰਘ ਵਿਰੁੱਧ ਪੁਲਿਸ ਤੋਂ ਫਰਾਰ ਹੋਣ, ਖਤਰਨਾਕ ਤਰੀਕੇ ਨਾਲ ਡਰਾਈਵਿੰਗ ਕਰਨ ਅਤੇ ਪੁਲਿਸ ਅਫਸਰ ਤੇ ਹਥਿਆਰ ਨਾਲ ਹਮਲਾ ਕਰਨ ਦੇ ਦੋਸ਼ ਆਇਦ ਕੀਤੇ ਗਏ ਨੇ। ਹਾਦਸੇ ਦੌਰਾਨ ਮਲਕੀਤ ਸਿੰਘ ਗੰਭੀਰ ਜ਼ਖਮੀ ਹੋ ਗਿਆ, ਜਦਕਿ ਇੱਕ ਪੁਲਿਸ ਅਫਸਰ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਜੌਨ ਡੀਅਰ ਟਰੈਕਟਰ ਅਤੇ ਪੁਲਿਸ ਦੀ ਗੱਡੀ ਵਿਚਾਲੇ ਹੋਈ ਟੱਕਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਹੋਈ। ਮਾਮਲੇ ਦੀ ਪੜਤਾਲ ਕਰ ਰਹੇ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਆਫੀਸਰ ਨੇ ਫਰਵਰੀ ਦੋ ਹਜ਼ਾਰ ਚੌਵੀ ਵਿੱਚ ਇੱਕ ਬਿਆਨ ਜਾਰੀ ਕਰਦਿਆਂ ਹਾਈਵੇ ਸਤਾਰਾਂ ਤੇ ਵਾਪਰੇ ਇਸ ਹਾਦਸੇ ਬਾਰੇ ਪੁਲਿਸ ਨੂੰ ਕਲੀਨ ਚਿੱਟ ਦੇ ਦਿੱਤੀ ਸੀ। ਚੇਤੇ ਰਹੇ ਕਿ ਸਾਊਥ ਏਸ਼ੀਅਨ ਮੁਲਕਾਂ ਨਾਲ ਸੰਬੰਧਿਤ ਲੋਕਾਂ ਵੱਲੋਂ sexual orientation and gender identity ਇੱਕ ਸੌ ਤੇਈ ਦਾ ਤਿੱਖਾ ਵਿਰੋਧ ਕੀਤਾ ਗਿਆ।
ਅਤੇ ਪੂਰੇ ਕੈਨੇਡਾ ਵਿੱਚ ਰੋਸ ਵਿਖਾਵੇ ਸਾਹਮਣੇ ਆਏ। ਮਾਹਰਾਂ ਦਾ ਕਹਿਣਾ ਸੀ ਕਿ ਸੌਗੀ ਬਾਰੇ ਫੈਲਾਈ ਜਾ ਰਹੀ ਗੁੰਮਰਾਹਕੁੰਨ ਜਾਣਕਾਰੀ, ਯਾਨੀ ਕਿ ਐਸ ਓ ਜੀ ਆਈ ਬਾਰੇ ਫੈਲਾਈ ਜਾ ਰਹੀ ਗੁੰਮਰਾਹਕੁੰਨ ਜਾਣਕਾਰੀ ਵਿਵਾਦ ਦਾ ਕਾਰਨ ਬਣ ਰਹੀ ਹੈ। ਸਾਈਮਨ ਫਰੇਜ਼ਰ ਯੂਨੀਵਰਸਿਟੀ ਦੇ ਵਿੱਚ ਸਮਾਜ ਵਿਗਿਆਨ ਦੇ ਪ੍ਰੋਫੈਸਰ ਟ੍ਰੈਵਰਸ ਦਾ ਕਹਿਣਾ ਹੈ ਕਿ ਕਿੰਡਰਗਾਰਟਨ ਦੇ ਬੱਚਿਆਂ ਨੂੰ ਕੋਈ ਇਤਰਾਜ਼ਯੋਗ ਚੀਜ਼ ਨਹੀਂ ਪੜ੍ਹਾਈ ਜਾਵੇਗੀ ਅਤੇ ਇਹ ਕਿਸੇ ਨੂੰ ਪ੍ਰਭਾਵਿਤ ਕਰਨ ਵਾਲਾ ਕੋਈ ਤਰੀਕਾ ਨਹੀਂ ਹੈ। ਬ੍ਰਿਟਿਸ਼ ਕੋਲੰਬੀਆ ਗ੍ਰੀਨ ਪਾਰਟੀ ਦੀ ਨਿਕੋਲਾ ਸਪ੍ਰਿਲਿੰਗ ਨੇ ਕੋਕੁਇਟਮ ਦੇ ਵਿਖੇ ਮੁਜ਼ਾਹਰੇ ਦੀ ਅਗਵਾਈ ਕਰਦਿਆਂ ਕਿਹਾ ਕਿ ਛੋਟੇ ਬੱਚਿਆਂ ਨੂੰ ਇਸ 'ਚ ਸ਼ਾਮਿਲ ਨਹੀਂ ਕੀਤਾ ਜਾਣਾ ਚਾਹੀਦਾ। ਕੈਨੇਡੀਅਨ ਸਕੂਲਾਂ 'ਚ ਇਹ ਨੀਤੀ ਲਾਗੂ ਹੋਣ ਤੋਂ ਰੋਕਣ ਲਈ ਆਰਥਿਕ ਸਹਾਇਤਾ ਦੀ ਮੰਗ ਕਰਦਿਆਂ ਗੋ ਫੰਡਮੀ ਪੇਜ ਵੀ ਸਥਾਪਿਤ ਕੀਤਾ ਗਿਆ ਹੈ। ਘਟਨਾ ਬੀਤੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਵਾਪਰੀ ਸੀ। ਆਟਵਾ ਦੇ ਵਿੱਚ ਪੰਦਰਾਂ ਸੈਂਟੀਮੀਟਰ ਤੱਕ ਬਰਫ਼ ਪੈ ਚੁੱਕੀ ਹੈ ਤੇ ਬਰਫੀਲੇ ਤੂਫਾਨ ਤੋਂ ਬਾਅਦ ਰੋਡਵੇਜ਼ ਦੇ ਉੱਤੇ ਗੱਡੀਆਂ ਆਪਸ ਦੇ ਵਿੱਚ ਟਕਰਾ ਰਹੀਆਂ ਨੇ ਤੇ ਤਿਲਕ ਰਹੀਆਂ ਨੇ। ਐਨਵਾਇਰਮੈਂਟ ਕੈਨੇਡਾ ਨੇ ਪੂਰਬੀ ਓਂਟਾਰੀਓ ਦੇ ਲਈ ਬਰਫ਼ਬਾਰੀ ਦੀਆਂ ਚੇਤਾਵਨੀਆਂ ਹਟਾ ਦਿੱਤੀਆਂ ਨੇ। ਸਰਦੀਆਂ ਦਾ ਮੌਸਮ ਟੋਰਾਂਟੋ 'ਚ ਯਾਤਰਾ ਦੀਆਂ ਸਥਿਤੀਆਂ ਨੂੰ ਖਰਾਬ ਬਣਾਉਂਦਾ ਹੈ। ਐਨਵਾਇਰਮੈਂਟ ਕੈਨੇਡਾ ਨੇ ਜੀ ਟੀ ਏ ਦੇ ਲਈ ਸਰਦੀਆਂ ਦੇ ਮੌਸਮ ਦੀ ਯਾਤਰਾ ਸੰਬੰਧੀ ਸਲਾਹ ਜਾਰੀ ਕੀਤੀ ਹੈ, ਯਾਨੀ ਕਿ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਹੈ। ਆਟਵਾ ਅੱਜ ਸਵੇਰੇ ਲਗਭਗ ਪੰਦਰਾਂ ਸੈਂਟੀਮੀਟਰ ਬਰਫ਼ ਦੇ ਨਾਲ ਜਾਗਿਆ ਤੇ ਤਿਲਕਣ ਵਾਲੇ ਰੋਡਵੇਜ਼ ਤੇ ਟਕਰਾਉਣ ਦੀਆਂ ਰਿਪੋਰਟਾਂ ਮਿਲੀਆਂ, ਕਿਉਂਕਿ ਬੀਤੀ ਦੁਪਹਿਰ ਸ਼ੁਰੂ ਹੋਇਆ ਬਰਫੀਲਾ ਤੂਫਾਨ ਪੂਰਬ ਦੇ ਵੱਲ ਵੱਧ ਗਿਆ ਸੀ। ਪੂਰਬੀ ਓਂਟਾਰੀਓ ਦੇ ਵਿੱਚ ਬੀਤੀ ਦੁਪਹਿਰ ਤੋਂ ਸ਼ੁਰੂ ਹੋ ਕੇ ਮੰਗਲਵਾਰ ਦੀ ਸਵੇਰ ਤੱਕ ਘੰਟਿਆਂ ਤੱਕ ਹਲਕੀ ਬਰਫ਼ਬਾਰੀ ਲਗਾਤਾਰ ਹੁੰਦੀ ਰਹੀ। ਐਨਵਾਇਰਮੈਂਟ ਕੈਨੇਡਾ ਨੇ ਸਵੇਰੇ ਪੰਜ ਵਜੇ ਦੇ ਆਸ-ਪਾਸ ਬਰਫ਼ ਦੀ ਚੇਤਾਵਨੀ ਦਿੱਤੀ ਸੀ। ਉਸ ਸਮੇਂ ਤੱਕ ਮੌਸਮ ਏਜੰਸੀ ਦੱਸ ਰਹੀ ਸੀ ਕਿ ਆਟਵਾ ਹਵਾਈ ਅੱਡੇ ਤੇ ਸਤਾਰਾਂ ਸੈਂਟੀਮੀਟਰ ਤੱਕ ਬਰਫ਼ ਜਮ੍ਹਾਂ ਹੋ ਚੁੱਕੀ ਸੀ। ਹਾਲਾਂਕਿ ਮੌਸਮ ਏਜੰਸੀ ਨੇ ਪੂਰਬੀ ਓਂਟਾਰੀਓ 'ਚ ਬਰਫ਼ਬਾਰੀ ਦੀਆਂ ਸਾਰੀਆਂ ਚੇਤਾਵਨੀਆਂ ਨੂੰ ਹਟਾ ਦਿੱਤਾ ਹੈ। ਅੱਜ ਸਵੇਰ ਤੱਕ ਬਰਫ਼ਬਾਰੀ ਦਾ ਖਤਰਾ ਬਰਕਰਾਰ ਸੀ। ਸ਼ਹਿਰ ਦੇ ਸੜਕ ਸੰਚਾਲਨ ਦੇ ਮੈਨੇਜਰ ਬ੍ਰਾਇਰਨ ਡੈਨੀਅਸ ਨੇ ਅਨੁਸਾਰ ਸਿਟੀ ਸਟਾਫ ਆਟਵਾ ਦੇ ਡਾਊਨਟਾਊਨ ਵਿੱਚ ਔਸਤਨ ਪੰਦਰਾਂ ਤੋਂ ਸੋਲਾਂ ਸੈਂਟੀਮੀਟਰ ਬਰਫ਼ ਦੀ ਰਿਪੋਰਟ ਕਰ ਰਹੀ ਹੈ। ਉਨ੍ਹਾਂ ਕਿਹਾ ਕਿ ਸ਼ਹਿਰ ਦੀ ਬਰਫ਼ ਸਾਫ਼ ਕਰਨ ਵਾਲੇ ਕਰਮਚਾਰੀ ਸਵੇਰ ਤੋਂ ਹੀ ਕੰਮ ਕਰ ਰਹੇ ਨੇ ਤੇ ਮੁੱਖ ਅਤੇ ਧਮਨੀ ਮਾਰਗਾਂ ਨੂੰ ਤਰਜੀਹ ਦੇ ਰਹੇ ਨੇ। ਐਨਵਾਇਰਮੈਂਟ ਕੈਨੇਡਾ ਨੇ ਟੋਰਾਂਟੋ ਅਤੇ ਇਸ ਦੇ ਆਲੇ-ਦੁਆਲੇ ਦੇ ਖੇਤਰਾਂ ਲਈ ਸਰਦੀਆਂ ਦੇ ਮੌਸਮ ਦੀ ਯਾਤਰਾ ਸੰਬੰਧੀ ਸਲਾਹ ਜਾਰੀ ਕੀਤੀ ਹੈ, ਜਿਸ ਵਿੱਚ ਭਾਰੀ ਬਰਫ਼ਬਾਰੀ ਕਾਰਨ ਸੜਕਾਂ ਤੇ ਡਰਾਈਵਿੰਗ ਦੀਆਂ ਸਥਿਤੀਆਂ ਖਰਾਬ ਹੋ ਜਾਂਦੀਆਂ ਨੇ। ਖੇਤਰ ਦੇ ਆਧਾਰ ਤੇ ਸੋਮਵਾਰ ਸ਼ਾਮ ਤੱਕ ਪੰਜ ਤੋਂ ਪੰਦਰਾਂ ਸੈਂਟੀਮੀਟਰ ਬਰਫ਼ ਇਕੱਠੀ ਹੋਣ ਦੀ ਉਮੀਦ ਸੀ। ਵਾਤਾਵਰਣ ਕੈਨੇਡਾ ਦੇ ਮੌਸਮ ਵਿਗਿਆਨੀ ਬ੍ਰੈਡ ਰੂਸੋ ਦੇ ਅਨੁਸਾਰ ਸ਼ਹਿਰ ਵਿੱਚ ਦਸ ਸੈਂਟੀਮੀਟਰ ਤੱਕ ਵੇਖਣ ਦੀ ਭਵਿੱਖਬਾਣੀ ਕੀਤੀ ਗਈ ਸੀ, ਜਦਕਿ ਹਾਈਵੇ ਚਾਰ ਸੌ ਸੱਤ ਦੇ ਉੱਤਰ ਵਾਲੇ ਖੇਤਰਾਂ ਦੇ ਵਿੱਚ ਵੱਧ ਮਾਤਰਾ ਦੇਖੀ ਜਾ ਸਕਦੀ ਹੈ। ਐਨਵਾਇਰਮੈਂਟ ਕੈਨੇਡਾ ਦੀ ਟਰੈਵਲ ਐਡਵਾਈਜ਼ਰੀ ਕਹਿੰਦੀ ਹੈ ਕਿ ਮੋਟਰਿਸਟਾਂ ਨੂੰ ਸਰਦੀਆਂ ਦੇ ਵਿੱਚ ਡਰਾਈਵਿੰਗ ਦੀਆਂ ਖਤਰਨਾਕ ਸਥਿਤੀਆਂ ਦੀ ਉਮੀਦ ਕਰਨੀ ਚਾਹੀਦੀ ਹੈ ਤੇ ਉਸ ਅਨੁਸਾਰ ਯਾਤਰਾ ਯੋਜਨਾਵਾਂ ਨੂੰ ਵਿਵਸਥਿਤ ਕਰਨਾ ਚਾਹੀਦਾ ਹੈ। ਭਾਰੀ ਬਰਫ਼ ਦੇ ਵਿੱਚ ਕਈ ਵਾਰ ਦਿੱਖ ਅਚਾਨਕ ਘਟ ਸਕਦੀ ਹੈ, ਯਾਨੀ ਕਿ ਵਿਜ਼ਿਬਿਲਟੀ ਦੇ ਵਿੱਚ ਅਸਰ ਪੈ ਸਕਦਾ ਹੈ। ਕ੍ਰਿਸਮਸ ਦੀ ਸ਼ਾਮ ਅਤੇ ਕ੍ਰਿਸਮਸ ਦਾ ਡੇ ਲਈ ਤਾਪਮਾਨ ਠੰਡ ਦੇ ਨਿਸ਼ਾਨ ਦੇ ਆਲੇ-ਦੁਆਲੇ ਘੁੰਮਣ ਦੀ ਉਮੀਦ ਕੀਤੀ ਜਾਂਦੀ ਹੈ, ਇਸ ਤੋਂ ਪਹਿਲਾਂ ਕਿ ਦਿਨ ਦੇ ਗਰਮ ਤਾਪਮਾਨ ਹਫ਼ਤੇ ਦੇ ਅੰਤ ਦੇ ਵਿੱਚ ਜੀ ਟੀ ਏ ਵੱਲ ਵਧ ਰਹੇ ਨੇ।
ਐਨਵਾਇਰਮੈਂਟ ਕੈਨੇਡਾ ਨੇ ਚੇਤਾਵਨੀ ਜਾਰੀ ਕਰਕੇ ਕਿਹਾ ਹੈ ਕਿ ਤੂਫਾਨਾਂ ਦੀ ਇੱਕ ਲੜੀ ਤੋਂ ਪਹਿਲਾਂ ਸ਼ਾਮ ਨੂੰ ਬ੍ਰਿਟਿਸ਼ ਕੋਲੰਬੀਆ ਦੇ ਤੱਟ ਉੱਤੇ ਤੇਜ਼ ਹਵਾਵਾਂ ਆਉਣ ਦੀ ਸੰਭਾਵਨਾ ਹੈ। ਐਨਵਾਇਰਮੈਂਟ ਕੈਨੇਡਾ ਨੇ ਇਹ ਵੀ ਕਿਹਾ ਹੈ ਕਿ ਤੱਟ ਦੇ ਨੇੜੇ ਘੱਟ ਦਬਾਅ ਵਾਲੇ ਕੇਂਦਰ ਵੱਲੋਂ ਬੀਤੇ ਦੁਪਹਿਰ ਤੋਂ ਸ਼ੁਰੂ ਹੋਣ ਵਾਲੇ ਖੇਤਰ 'ਚ ਤੇਜ਼ ਹਵਾਵਾਂ ਆਉਣ ਅਤੇ ਸ਼ਾਮ ਨੂੰ ਖਤਰਨਾਕ ਪੱਧਰ ਤੱਕ ਪਹੁੰਚਾਉਣ ਦੀ ਭਵਿੱਖਬਾਣੀ ਵੀ ਕੀਤੀ ਗਈ ਹੈ। ਐਨਵਾਇਰਮੈਂਟ ਕੈਨੇਡਾ ਨੂੰ ਉਮੀਦ ਹੈ ਕਿ ਇਸ ਹਫ਼ਤੇ ਤੇਜ਼ ਹਵਾਵਾਂ ਅਤੇ ਭਾਰੀ ਬਾਰਿਸ਼ ਨਾਲ ਤੱਟ ਤੇ ਤੂਫਾਨ ਵੀ ਆਉਣਗੇ। ਉਹਨਾਂ ਕਿਹਾ ਹੈ ਕਿ ਤੇਜ਼ ਹਵਾਵਾਂ ਢਿੱਲੀਆਂ ਵਸਤੂਆਂ, ਦਰੱਖਤਾਂ ਦੀਆਂ ਟਾਹਣੀਆਂ ਨੂੰ ਤੋੜ ਸਕਦੀਆਂ ਨੇ, ਬਿਜਲੀ ਦੀ ਸਪਲਾਈ ਬੰਦ ਹੋ ਸਕਦੀ ਹੈ, ਵਾਹਨ ਚਲਾ ਰਹੇ ਲੋਕਾਂ ਨੂੰ ਸੱਟ ਲੱਗ ਸਕਦੀ ਹੈ ਤੇ ਕਈ ਤਰ੍ਹਾਂ ਦਾ ਨੁਕਸਾਨ ਵੀ ਝੱਲਣਾ ਪੈ ਸਕਦਾ ਹੈ। ਜ਼ਿਕਰ ਖਾਸ ਹੈ ਕਿ ਤੂਫਾਨੀ ਮੌਸਮ ਸ਼ੁੱਕਰਵਾਰ ਦੇਰ ਨਾਲ ਹਫ਼ਤੇ ਦੇ ਅੰਤ ਤੱਕ ਘੱਟ ਹੋਣ ਦੀ ਉਮੀਦ ਹੈ। ਜਾਂਦੇ ਜਾਂਦੇ ਇੱਕ ਨਜ਼ਰ ਅੱਜ ਦੀਆਂ ਸੋਨੇ ਦੀਆਂ ਕੀਮਤਾਂ ਤੇ। ਅਠਾਰਾਂ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਛੇ ਸੌ ਉਨਾਨਵੇਂ ਕੈਨੇਡੀਅਨ ਡਾਲਰ ਹੈ। ਬਾਈ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਅੱਠ ਸੌ ਛਿਆਲੀ ਕੈਨੇਡੀਅਨ ਡਾਲਰ ਹੈ। ਚੌਵੀ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਨੌਂ ਸੌ ਚੁਤਾਲੀ ਕੈਨੇਡੀਅਨ ਡਾਲਰ ਹੈ। ਭਾਰਤੀ ਰੁਪਈਆਂ 'ਚ ਜ਼ਿਕਰ ਕਰੀਏ ਤਾਂ ਅਠਾਰਾਂ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਹੈ ਚਾਲੀ ਹਜ਼ਾਰ ਨੌਂ ਸੌ ਤਰੇਹਠ ਰੁਪਈਏ, ਬਾਈ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਹੈ ਪੰਜਾਹ ਹਜ਼ਾਰ ਦੋ ਸੌ ਅਠਾਨਵੇਂ ਰੁਪਈਏ ਤੇ ਚੌਵੀ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਹੈ ਛਪੰਜਾ ਹਜ਼ਾਰ ਇੱਕ ਸੌ ਚੌਵੀ ਰੁਪਈਏ। ਜ਼ਿਕਰ ਕਰਦੇ ਹਾਂ ਕੈਨੇਡੀਅਨ ਡਾਲਰ ਤੇ ਭਾਰਤੀ ਰੁਪਈਏ ਦਾ। ਅੱਜ ਇੱਕ ਕੈਨੇਡੀਅਨ ਡਾਲਰ ਦੀ ਕੀਮਤ ਉਨਾਹਠ ਭਾਰਤੀ ਰੁਪਈਏ ਤੇ ਪੱਚੀ ਭਾਰਤੀ ਪੈਸੇ ਦੇ ਬਰਾਬਰ ਹੈ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।